Hello, welcome to my channel Life with Munna. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਕਾਫੀ ਦਿਨਾਂ ਬਾਅਦ ਬਲੌਗ ਬਣਾ ਰਹੀ ਹਾਂ। ਸੋ ਥੋੜ੍ਹਾ ਬਹੁਤ ਅਸੀਂ ਬਾਹਰ ਘੁੰਮਣ ਫਿਰਨ ਗਏ ਹੋਏ ਸੀਗੇ, ਸੋ ਇਸ ਕਰਕੇ ਮੈਂ ਥੋੜ੍ਹਾ ਲੇਟ ਹੋ ਗਈ ਹਾਂ। ਅੱਜ ਮੈਂ ਇੱਕ ਬਹੁਤ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਨ ਜਾ ਰਹੀ ਹਾਂ। ਸੋ ਜਿਹੜਾ ਇਹ ਮੁੱਦਾ ਹੈਗਾ ਆ, ਇਹ ਹੈਗਾ ਬੇਬੀ ਟਰੈਪਿੰਗ ਦਾ। ਬੇਬੀ ਟਰੈਪਿੰਗ ਜਿਹੜੀ ਜਦੋਂ ਮੁੰਡੇ ਕੁੜੀ ਦਾ ਵਿਆਹ ਹੁੰਦਾ ਹੈ, ਜਦੋਂ ਉਹਨਾਂ ਦੀ ਆਪਸ ਵਿੱਚ ਹੀ ਨਹੀਂ ਗੱਲਬਾਤ ਸਹੀ ਤਰੀਕੇ ਨਾਲ ਚੜ੍ਹਦੀ, ਸੋ ਇਸ ਮੁੱਦੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗੀ। ਸੋ ਮੈਂ ਜੋ ਤੁਹਾਡੇ ਨਾਲ ਗੱਲਾਂ ਕਰਦੀ ਹੁੰਦੀ ਹਾਂ, ਇਹ ਮੇਰੇ ਪਰਸਨਲ ਐਕਸਪੀਰੀਅੰਸ ਆ ਜੋ ਮੈਂ ਇੱਥੇ ਦੇਖ ਰਹੀ ਹਾਂ। ਸੋ ਤੁਸੀਂ ਜ਼ਰੂਰ ਇਸ ਚੀਜ਼ ਨੂੰ ਸੁਣਿਆ ਕਰੋ, ਸੋ ਬਾਕੀ ਲੋਕਾਂ ਨੂੰ ਵੀ ਅਵੇਅਰ ਕਰਿਆ ਕਰੋ ਕਿ ਇਸ ਵੇਲੇ ਇਸ ਦੁਨੀਆ ਦੇ ਵਿੱਚ ਕੀ ਹੋ ਰਿਹਾ ਆ। ਸਾਨੂੰ ਵੀ ਨਹੀਂ ਪਤਾ ਹੁੰਦਾ ਸੀ, ਅਸੀਂ ਵੀ ਟਾਕ ਸ਼ੋਅ ਸੁਣਦੇ ਹਾਂ ਔਰ ਅਸੀਂ ਦੇਖਦੇ ਵੀ ਹਾਂ ਕੀ ਕੀ ਕੁਛ ਹੋ ਰਿਹਾ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਆਪਣੀ ਕਮਿਊਨਿਟੀ ਨੂੰ ਖਾਸ ਕਰਕੇ ਕਿ ਜਦੋਂ ਅਸੀਂ ਕੁੜੀ ਦਾ ਮੁੰਡੇ ਦਾ ਵਿਆਹ ਕਰਦੇ ਹਾਂ, ਦੋ ਫੈਮਲੀਆਂ ਜੁੜਦੀਆਂ ਆਪਸ ਵਿੱਚ ਹੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਲਾਵਾਂ ਲੈਂਦੇ ਆ, ਇੱਕ ਡੋਲੀ ਤੋਰਦੇ ਆ, ਇੱਕ ਪਿਓ ਆਪਣੀ ਕੁੜੀ ਨੂੰ ਪੱਲਾ ਫੜਾਉਂਦਾ ਆ, ਇੱਕ ਰਿਸਪੋਂਸੀਬਲ ਮੁੰਡਾ ਦੇਖ ਕੇ ਕਿ ਮੇਰੀ ਕੁੜੀ ਹੁਣ ਇੰਡੀਪੈਂਡੈਂਟ ਜ਼ਿੰਦਗੀ, ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਆਪਣੇ ਘਰ ਵਿੱਚ ਜਾ ਕੇ ਕੱਢੂਗੀ। ਇਹੀ ਸੋਚ ਹੁੰਦੀ ਹੈ ਨਾ ਸਾਡੀ ਕਿ ਮੇਰੀ ਕੁੜੀ ਜਿਸ ਘਰ ਵਿੱਚ ਜਾਵੇ ਉੱਥੇ ਖੁਸ਼ ਰਹੇ, ਮੈਨੂੰ ਉੱਧਰੋਂ ਕੋਈ ਤੱਤੀ ਹਵਾ ਨਾ ਕੁੜੀ ਵੱਲੋਂ ਆਵੇ, ਮੇਰੀ ਕੁੜੀ ਮੇਰੇ ਕੁੜਮ ਕੁੜਮਣੀ ਦੇ ਨਾਲ, ਉਹਦੇ ਭਰਾ ਭੈਣਾਂ ਦੇ ਨਾਲ ਖੁਸ਼ ਰਹੇ, ਉਹਨੂੰ ਇੱਕ ਉੱਚਾ ਦਰਜਾ ਉੱਥੇ ਮਿਲੇ। ਡੋਲੀ ਤੋਰਦੇ ਹਾਂ, ਕੁੜੀ ਨੂੰ ਪੱਲਾ ਫੜਾਉਂਦੇ ਹਾਂ, ਕੁੜੀ ਨੂੰ ਡੋਲੀ ਤੋਰਨ ਦੀ ਰਸਮ ਕਰਦੇ ਹਾਂ ਕਿ ਜਾ ਪੁੱਤ, ਤੂੰ ਆਪਣੀ ਜ਼ਿੰਦਗੀ ਇੰਡੀਪੈਂਡੈਂਟ ਹੋ ਕੇ ਸਾਡੇ ਤੋਂ ਬਿਨਾਂ ਤੂੰ ਆਪਣੀ ਜ਼ਿੰਦਗੀ, ਆਪਣੇ ਫੈਸਲੇ ਚੰਗੇ ਆ ਜਾਂ ਮਾੜੇ ਆ, ਤੂੰ ਆਪਣੇ ਸਹੁਰਿਆਂ ਦੇ ਘਰ ਜਾ ਕੇ ਲੈਣੇ ਆ। ਜੋ ਵੀ ਚੰਗਾ ਫੈਸਲਾ ਲੈਂਦੀ ਆ ਤਾਂ ਵੀ ਤੂੰ ਆਪਣੇ ਸਹੁਰਿਆਂ ਦੇ ਨਾਲ ਲੈਣਾ ਆ, ਮਾੜਾ ਫੈਸਲਾ ਲੈਂਦੀ ਆ ਤਾਂ ਵੀ ਤੂੰ ਉਹਨਾਂ ਨੂੰ ਪੁੱਛ ਕੇ ਗੱਲ ਕਰਨੀ ਆ, ਉਹਨਾਂ ਦੇ ਨਾਲ ਚੱਲਣਾ ਆ। ਇੱਕ ਸੱਚੇ ਪਿਓ ਦਾ ਧਰਮ ਆਹ ਹੁੰਦਾ ਆ, ਆਪਣੀ ਧੀ ਨੂੰ ਇਹ ਸਿੱਖਿਆ ਦੇ ਕੇ ਤੋਰਨੀ, ਪੁੱਤ ਜਿਸ ਤਰੀਕੇ ਨਾਲ ਤੂੰ ਸਾਨੂੰ ਪਿਆਰ ਕਰਦੀ ਆ, ਇਸ ਤਰੀਕੇ ਦੇ ਨਾਲ ਹੁਣ ਤੇਰੀ ਅੱਗੇ ਜ਼ਿੰਦਗੀ ਆ, ਉੱਥੇ ਹੀ ਤੇਰੀ ਜ਼ਿੰਦਗੀ ਨਿਕਲਣੀ ਆ। ਧਰਮ ਸਾਡਾ ਇਹੀ ਕਹਿੰਦਾ ਆ, ਸਾਡੇ ਗੁਰੂਆਂ ਦਾ ਧਰਮ ਵੀ ਇਹੀ ਕਹਿੰਦਾ ਆ, ਸਾਡੀ ਸੰਸਕ੍ਰਿਤੀ ਵੀ ਇਹੀ ਕਹਿੰਦੀ ਆ, ਸਨਾਤਨ ਧਰਮ ਵੀ ਇਹੀ ਕਹਿੰਦਾ ਆ ਕਿ ਇੱਕ ਕੁੜੀ ਇੱਕ ਫੈਮਿਲੀ ਦੀ ਅਮਾਨਤ ਹੁੰਦੀ ਆ, ਇੱਕ ਘਰ ਵਿੱਚ ਜਨਮ ਲੈਂਦੀ ਆ, ਉਹਨੂੰ ਚੰਗੇ ਸੰਸਕਾਰ ਦੇਣੇ ਹੁੰਦੇ ਆ। ਜਿੱਦਾਂ ਉਹ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਦੀ ਆ, ਉਹਨੂੰ ਸਿਖਾਇਆ ਜਾਂਦਾ, ਇਸੇ ਤਰੀਕੇ ਨਾਲ ਤੂੰ ਅੱਗੇ ਜਾ ਕੇ ਸਾਡਾ ਦੁਨੀਆ ਦੇ ਵਿੱਚ ਨਾਂ ਰੌਸ਼ਨ ਕਰਨਾ ਆ। ਇਹ ਔਰਤ ਦੇ ਸੰਸਕਾਰ ਹੁੰਦੇ ਆ, ਇੱਕ ਔਰਤ ਨੇ ਇੱਕ ਔਰਤ ਨੂੰ ਦੇਣੇ ਹੁੰਦੇ ਆ।
ਇੰਡੀਪੈਂਡੈਂਟ, ਉਸ ਕੁੜੀ ਨੇ ਇੰਡੀਪੈਂਡੈਂਟ ਆਪਣੇ ਫੈਸਲੇ ਆਪਣੇ ਆਦਮੀ ਨਾਲ, ਆਪਣੇ ਘਰ ਵਿੱਚ ਆਪਣੀ ਫੈਮਿਲੀ ਨਾਲ ਲੈਣੇ ਆ, ਨਾ ਕਿ ਕੁੜੀ ਦੀ ਫੈਮਿਲੀ ਦੇ ਫੈਸਲੇ ਉਸ ਵਿਆਹੀ ਹੋਈ ਕੁੜੀ ਨੇ ਆਪਣੇ ਸਹੁਰਿਆਂ ਦੇ ਘਰ ਦੇ ਵਿੱਚ ਲੈਣੇ ਆ। ਦੂਸਰੀ ਗੱਲ ਇਹ ਆ, ਇਹ ਤੋਂ ਉਲਟ ਹੋ ਚੁੱਕਾ ਆ ਹੁਣ। ਹੁਣ ਜਿਹੜੀਆਂ ਕੁੜੀਆਂ ਦੀਆਂ ਮਾਵਾਂ ਆ ਤੇ ਕੁੜੀਆਂ ਤੇ ਕੁੜੀਆਂ ਦੇ ਭੈਣਾਂ ਤੇ ਪਿਓ, ਇਹ ਇੱਕ ਪਲਾਨ ਬਣਾਉਂਦੇ ਆ। ਜਿਹੜੀਆਂ ਕੁੜੀਆਂ ਨੂੰ ਪਹਿਲਾਂ ਉਹ ਪੁੱਛਦੇ ਆ, ਤੇਰੇ ਕੋਲ ਕੋਈ ਮੁੰਡਾ ਤਾਂ ਨਹੀਂ ਹੈਗਾ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆ ਕਿ ਸਾਡੀਆਂ ਕੁੜੀਆਂ ਆਲਰੇਡੀ ਇੱਕ ਮੁੰਡੇ ਨਾਲ ਫਿਰ ਰਹੀ ਆ, ਦੂਜੇ ਨਾਲ ਫਿਰ ਰਹੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਇੱਕ ਨਾਲ ਨਹੀਂ ਗੱਲ ਬਣੀ ਤਾਂ ਦੂਜੇ ਨਾਲ ਸਹੀ, ਦੂਜੇ ਨਾਲ ਨਹੀਂ ਬਣੀ ਤੀਜੇ ਨਾਲ ਸਹੀ। ਜੇ ਸਡਨਲੀ ਕਿਤੇ ਕੁੜੀ ਨੂੰ ਚੰਗੀ ਫੈਮਿਲੀ ਦਾ ਮੁੰਡਾ ਮਿਲ ਜਾਂਦਾ ਆ, ਫਿਰ ਉਹਨੂੰ ਇਹ ਸ਼ਿਕਸ਼ਾ ਨਹੀਂ ਦਿੰਦੇ, ਪੁੱਤ ਹੁਣ ਤੂੰ ਦੋ ਤਿੰਨ ਮੁੰਡੇ ਦੇਖ ਲਏ ਆ, ਹੁਣ ਤੂੰ ਆਪਣਾ ਘਰ ਵਸਾ ਲਈਂ, ਇਹ ਇੱਜ਼ਤ ਸਾਡੀ ਆਪਣੀ ਸਾਂਭ ਕੇ ਰੱਖੀਂ, ਆਪਣੀ ਵੀ ਰੱਖੀਂ, ਆਪਣੇ ਸਹੁਰਿਆਂ ਦੇ ਘਰ ਵਿੱਚ ਜਾ ਕੇ ਆਪਣੀ ਸੈਲਫ ਰਿਸਪੈਕਟ ਨਾ ਗਵਾਈਂ। ਬਟ ਸ਼ਿਕਸ਼ਾ ਕੀ ਦਿੱਤੀ ਜਾਂਦੀ ਆ? ਹੁਣ ਤੂੰ ਲੱਖ 2 ਲੱਖ ਡਾਲਰ ਵਾਲਾ ਮੁੰਡਾ ਲੱਭ ਲਿਆ ਆ, ਕੋਸ਼ਿਸ਼ ਕਰੀਂ 2-4 ਮਹੀਨਿਆਂ ਬਾਅਦ ਵਿਆਹ ਤੋਂ ਨਿਕਲਣੇ ਦੀ ਘਰੋਂ। ਜੇ ਮੁੰਡਾ ਨਹੀਂ ਨਿਕਲਦਾ ਨਾ, ਤੂੰ ਪਿਆਰ ਮੁਹੱਬਤ ਨਾਲ ਬੇਬੀ ਲੈ ਲਈਂ। ਜਦੋਂ ਤੂੰ ਬੇਬੀ ਲੈ ਲੂੰਗੀ ਨਾ, ਜੇ ਫਿਰ ਵੀ ਨਾ ਉਹ ਨਿਕਲਿਆ, ਫਿਰ ਤੂੰ ਲੜ ਲੜਾਈਆ ਕਰਕੇ ਉਹਦੇ 'ਤੇ ਕੋਈ ਕੇਸ ਪਵਾ ਦੇਈਂ, ਫਿਰ ਤੂੰ ਵੱਖਰੀ ਹੋ ਕੇ ਸਾਡੇ ਕੋਲ ਰਹਿਣ ਲੱਗ ਪਈਂ। ਡਾਈਵੋਰਸ ਤੱਕ ਗੱਲ ਪਹੁੰਚ ਜਾਂਦੀ ਆ। ਡਾਈਵੋਰਸ ਹੋਊਗਾ, ਫਿਰ ਅਸੀਂ ਇਸ ਮੁੰਡੇ ਦੇ ਪੈਸੇ 18 ਸਾਲ ਤੱਕ ਖਾਵਾਂਗੇ। ਜਿਹੜਾ ਇਹ ਬੇਬੀ ਆ, ਇਹ ਮੈਂ ਆਪਣੇ ਮਾਂ ਦੇ ਘਰ ਪਾਲੂੰਗੀ, ਮੈਂ ਕਲੱਬਾਂ 'ਚ, ਮੈਂ ਪੱਬਾਂ 'ਚ, ਮੈਂ ਸ਼ਰਾਬਾਂ 'ਚ ਡੁੱਬੀ ਰਹੂੰਗੀ, ਪੈਸਾ ਖਾਊਂਗੀ ਮੈਂ ਇੱਕ ਚੰਗੀ ਫੈਮਿਲੀ ਦੇ ਮੁੰਡੇ ਦਾ। ਅਤੇ 18 ਸਾਲ ਤੱਕ ਜਿਹੜਾ ਮੇਰਾ ਬੱਚਾ ਆ, ਉਹਨੂੰ ਮੈਂ ਆਪਣੇ ਪਿਓ ਦੇ ਖਿਲਾਫ, ਆਪਣੀ ਦਾਦੀ ਦੇ ਖਿਲਾਫ ਰੱਖੂੰਗੀ। ਇਹ ਪਲਾਨ ਜਿਹੜੇ ਆ, ਇਹ ਬਣਦੇ ਆ, ਇਹ ਟਰੁੱਥ ਆ, ਇਹ ਸੱਚੀਆਂ ਘਟਨਾ ਆ, ਇਹ ਕੋਈ ਉੜਦੀਆਂ ਗੱਲਾਂ ਨਹੀਂ ਹੈਗੀਆਂ, ਇਹ ਸੱਚ ਆ। ਜਿਸ ਤਰੀਕੇ ਨਾਲ ਮਹਾਭਾਰਤ ਦੇ ਵਿੱਚ ਅਭਿਮਨਿਊ ਦੇ ਉੱਤੇ ਉਹਦੀ ਫੈਮਿਲੀ ਨੇ ਉਹਨੂੰ ਮਾਰਨ ਦੇ ਲਈ ਚੱਕਰਵਿਊ ਰਚਿਆ ਸੀ, ਇਸ ਤਰੀਕੇ ਦੇ ਨਾਲ ਕੈਨੇਡਾ ਦੀਆਂ ਡੈਵਲ ਮਾਵਾਂ, ਡਿਮੋਨਿਕ ਮਾਵਾਂ ਆਪਣੀਆਂ ਧੀਆਂ ਨੂੰ ਯੂਜ਼ ਕਰਕੇ ਜਿਹੜੀ ਦੂਸਰੀ ਫੈਮਿਲੀ ਆ, ਉਹਨਾਂ ਦੇ ਮੁੰਡਿਆਂ ਦੇ ਉੱਤੇ ਇਹ ਕੰਮ ਕਰਦੀਆਂ ਆ।
ਫਿਰ ਇਹ ਡਾਈਵੋਰਸ ਹੁੰਦੇ ਆ। ਇਹਨੂੰ ਕਹਿੰਦੇ ਆ ਬੇਬੀ ਟਰੈਪਿੰਗ। ਪਹਿਲਾਂ ਵਿਆਹ ਕਰਾ ਲੈਣਾ ਟੌਪ ਦੇ ਮੁੰਡੇ ਨਾਲ, ਫਿਰ ਉਹਨੂੰ ਪੁਸ਼ ਕਰਨਾ ਜੁਦਾ ਹੋਣ ਲਈ, ਜੇ ਨਹੀਂ ਹੋਇਆ ਫਿਰ ਪਿਆਰ ਨਾਲ ਬੇਬੀ ਲੈ ਲੈਣਾ, ਜੇ ਫਿਰ ਵੀ ਨਾ ਜੁਦਾ ਹੋਇਆ ਫਿਰ ਨਿਆਣਾ ਚੱਕਣਾ ਅਤੇ ਆਪਣੇ ਮਾਪਿਆਂ ਦੇ ਘਰ ਆ ਜਾਣਾ, ਡਾਈਵੋਰਸ ਹੋ ਜਾਂਦਾ ਆ। ਅਤੇ 18 ਸਾਲ ਤੱਕ ਜਿਹੜਾ ਮੁੰਡਾ ਆ ਉਹ ਫਿਰ ਪੈਸੇ ਦਿੰਦਾ ਆ ਆਪਣੇ ਬੱਚੇ ਨੂੰ, ਚਾਹੇ ਕੁੜੀ ਆ ਚਾਹੇ ਮੁੰਡਾ ਆ। ਫਿਰ ਮਾਂ, ਪਿਓ, ਭੈਣਾਂ ਅਤੇ ਤੀਵੀਂ ਫਿਰ ਹੱਸਦੀਆਂ ਆ, ਦੇਖਿਆ ਪੈਸੇ ਖਾਧੇ ਅਸੀਂ ਇਹਦੇ, ਹੁਣ ਸਿੱਧਾ ਹੋਊ, 18 ਸਾਲ ਤੱਕ ਤੈਨੂੰ ਪੈਸੇ ਦਊ। ਆਹ ਕੰਮ ਸਾਡੀ ਕਮਿਊਨਿਟੀ ਨੇ ਫੜ ਲਿਆ ਆ। ਫਿਰ ਤੁਸੀਂ ਵਿਆਹ ਕਾਹਤੇ ਕਰਦੇ ਆ? ਆਹ ਡੋਲੀ ਦੇ ਜਿਹੜੇ ਡਰਾਮੇ ਤੁਸੀਂ ਕਰਦੇ ਆ, ਗਾਣੇ ਲਾ ਲਾ ਕੇ, ਗਾ ਗਾ ਕੇ, ਰੋ ਰੋ ਕੇ ਕੁੜੀਆਂ ਨੂੰ ਭੇਜਦੇ ਆ, ਇਹ ਕਾਹਦੇ ਲਈ ਕਰਦੇ ਆ? ਡੋਲੀ ਵੇਲੇ ਤਾਂ ਤੁਹਾਡੇ ਇੰਨੇ ਡਰਾਮੇ ਹੁੰਦੇ ਆ ਤੇ ਪਤਾ ਨਹੀਂ ਸਾਡੀ ਕੁੜੀ ਕਿਹੜੀ ਹਿੰਦ ਮਹਾਸਾਗਰ ਪਾਰ ਕਰਕੇ ਚੱਲੀ ਹੈ। ਚਾਰ ਘਰ ਛੱਡ ਕੇ ਤਾਂ ਕੁੜੀ ਵਿਆਹ ਹੋ ਜਾਂਦੀ ਆ, ਮੁੰਡਾ ਲੱਭਿਆ ਹੁੰਦਾ ਕੁੜੀ ਨੇ। ਫਿਰ ਕਹਿੰਦੇ ਆ ਕੁੜੀ ਤਾਂ ਹਫ਼ਤੇ ਬਾਅਦ ਸਾਡੇ ਘਰ ਆਉਣੀ ਚਾਹੀਦੀ ਆ। ਕਿਉਂ ਤੁਹਾਡੇ ਘਰ ਕਿਉਂ ਆਉਣੀ ਚਾਹੀਦੀ ਆ? ਤੂੰ ਕਾਹਤੇ ਆਪਣੀ ਕੁੜੀ ਦੇਖਣੀ ਆ? 30 ਸਾਲ ਤੇਰੇ ਘਰੇ ਰਹੀ ਹੁੰਦੀ ਆ, ਉਦੋਂ ਤੁਹਾਨੂੰ ਅੱਗ ਲੱਗੀ ਹੁੰਦੀ ਕਿਹੜੀ ਘੜੀ ਇਹ ਘਰ ਵਿਆਹ ਹੋ ਜਾਵੇ। ਫਿਰ ਤੁਸੀਂ ਉਸ ਕੁੜੀ ਨੂੰ ਕਹਿੰਦੇ ਆ ਤੂੰ ਹਫ਼ਤੇ ਬਾਅਦ ਸਾਨੂੰ ਮਿਲਣ ਆ। ਕਿਉਂ ਮਿਲਣ ਆਵੇ ਕੁੜੀ ਤੈਨੂੰ ਬਈ? ਇੱਥੇ ਦੇ ਪਿਓ ਕਹਿੰਦੇ ਆ, ਸ਼ਰਮ ਨਹੀਂ ਆਉਂਦੀ ਇੱਥੇ ਦੇ ਪਿਓਆਂ ਨੂੰ? ਤੁਸੀਂ ਕੁੜੀ ਵਿਆਹੀਓ ਆ, ਉਹ ਕਿਸੇ ਦੇ ਘਰ ਕਿਸੇ ਦੇ ਮੁੰਡੇ ਦੇ ਨਾਲ ਰਹਿੰਦੀ ਆ, ਉਹਦੀ ਆਪਣੀ ਇੰਡੀਪੈਂਡੈਂਟ ਲਾਈਫ ਆ, ਉਹਦਾ ਆਪਣਾ ਘਰ ਆ। ਆਪਣੇ ਘਰ 'ਚ ਤਾਂ ਤੁਸੀਂ ਕਿਸੇ ਕੁੱਤੇ ਨੂੰ ਵੀ ਨਹੀਂ ਵੜਨ ਦਿੰਦੇ, ਅਤੇ ਕੁੜੀਆਂ ਦੇ ਘਰ ਦੇ ਵਿੱਚ ਜਾ ਕੇ ਤੁਸੀਂ ਕਹਿ ਦਿੰਦੇ ਆ ਕਿ ਕੁੜੀ ਸਾਡੇ ਹਫ਼ਤੇ ਬਾਅਦ ਸਾਡੇ ਘਰ ਆਵੇ। ਇਹ ਕਿੱਥੇ ਦਾ ਲਾਅ ਆ? ਵਿਆਹੋ ਨਾ ਕੁੜੀਆਂ ਨੂੰ, ਆਪਣੇ ਘਰੇ ਰੱਖੋ ਕੁੜੀਆਂ ਨੂੰ, ਆਪਣੇ ਰਿਸ਼ਤੇਦਾਰਾਂ ਦੇ ਵਿਆਹ ਦਿਓ। ਬਥੇਰੇ ਮਾਸੀਆਂ ਮਾਮਿਆਂ ਦੇ ਮੁੰਡੇ ਤੁਰੇ ਫਿਰਦੇ ਆ, ਫਿਰ ਨਾਲੇ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਰਹੂਗੀਆਂ, ਨਾਲੇ ਵਿੱਚੇ ਤੁਹਾਡੇ ਨਾਲ ਰਹੂਗੀਆਂ। ਜਾਂ ਅਨਾਥ ਆਸ਼ਰਮ ਤੋਂ ਲੱਭ ਲਓ ਕੋਈ ਮੁੰਡਾ, ਅੱਜ ਕੱਲ੍ਹ ਬਥੇਰੇ ਅਨਾਥ ਆਸ਼ਰਮ ਇੱਥੇ ਕੈਨੇਡਾ ਦੇ ਵਿੱਚ, ਉੱਥੇ ਵਿਆਹੋ। ਫਿਰ ਚੰਗਿਆਂ ਘਰਾਂ ਦੇ ਮੁੰਡੇ ਨਾ ਦੇਖੋ, ਫਿਰ ਚੰਗੇ ਘਰਾਂ ਦੇ ਮੁੰਡੇ ਜਿਹੜੇ ਚੱਕ ਕੇ ਨਾ ਬਾਹਰ ਮਾਰਦੇ, ਨਾਲੇ ਥੂ ਕਰਦੇ ਤੁਹਾਡੇ ਮੂੰਹ ਦੇ ਉੱਤੇ, ਆ ਚੱਕੋ ਆਪਣੀ ਕੁੜੀ ਗੰਦ, ਪਹਿਲਾਂ ਦਸਾਂ ਨਾਲ ਫਿਰੀਓ ਆ ਤਾਂ ਹੁਣ ਵੀ ਨਾ ਵਿਆਹ ਕੇ ਬਸੀ ਇਹ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਤਾਂ ਸ਼ਰਮ ਆ ਜਾਣੀ ਚਾਹੀਦੀ ਆ। ਤੁਸੀਂ ਇਹ ਜਿਹੜੀਆਂ ਢੁੱਠਾਂ ਆ ਇਹ ਕਿੱਦਾਂ ਲੈ ਕੇ ਤੁਰੇ ਫਿਰਦੇ ਆ? ਤੁਸੀਂ ਲੋਕਾਂ ਦੇ ਅੱਗੇ ਕਿਹੜੀਆਂ ਝੂਠੀਆਂ ਸਟੋਰੀਆਂ ਸੁਣਾਉਂਦੇ ਆ? ਆਹ ਹੋ ਗਿਆ ਸਾਡੀ ਕੁੜੀ ਨਾਲ, ਆਹ ਹੋ ਗਿਆ। ਸਭ ਲੋਕਾਂ ਨੂੰ ਪਤਾ ਇੱਥੇ ਕੀ ਹੁੰਦਾ ਆ। ਕੁੜੀਆਂ ਤੁਹਾਡੀਆਂ ਕਲੱਬਾਂ 'ਚ, ਕੁੜੀਆਂ ਤੁਹਾਡੀਆਂ ਪੱਬਾਂ 'ਚ, ਕੁੜੀਆਂ ਸ਼ਰਾਬਾਂ, ਸਭ ਕੁਛ ਕੁੜੀਆਂ ਤੁਹਾਡੀਆਂ ਕਰਦੀਆਂ।
ਇੱਥੇ ਦੀਆਂ ਕੁੜੀਆਂ ਨੇ, ਕੁੜੀਆਂ ਦੀਆਂ ਮਾਵਾਂ ਨੇ, ਕੁੜੀਆਂ ਦੀਆਂ ਪੇਵਾਂ ਨੇ, ਕੁੜੀਆਂ ਦੀਆਂ ਭੈਣਾਂ ਨੇ ਗੰਦ ਪਾ ਕੇ ਰੱਖ ਦਿੱਤਾ ਆ। ਲੋਕੋ, ਜਿਸ ਘਰ ਵਿੱਚ ਕੁੜੀ ਦਾ ਡਾਈਵੋਰਸ ਹੋਇਆ ਆ ਜਾਂ ਕਿਸੇ ਕੁੜੀ ਦਾ ਰਿਸ਼ਤਾ ਟੁੱਟਿਆ ਆ, ਉਸ ਘਰ ਵਿੱਚ ਭੁੱਲ ਕੇ ਵੀ ਰਿਸ਼ਤਾ ਨਾ ਕਰਿਓ, ਨਹੀਂ ਤਾਂ ਤੁਸੀਂ ਸਮਝ ਲਓ ਤੁਹਾਡੀ ਵਾਰੀ ਵੀ ਆਈ ਆਉਣੀ ਆ। ਜਿੰਦੀਆਂ ਛੁੱਟੜ ਫਰੈਂਡਾਂ ਹੁੰਦੀਆਂ ਇਹਨਾਂ ਦੀਆਂ, ਉਹਨਾਂ ਦੀਆਂ ਸਲਾਹ ਲੈਂਦੀਆਂ ਆ। ਇਹ ਹੁੰਦਾ ਆ, ਟਾਕ ਸ਼ੋਆਂ 'ਤੇ ਦੇਖੋ, ਟਾਕ ਸ਼ੋਆਂ 'ਤੇ ਇਹੀ ਗੱਲਾਂ ਹੁੰਦੀਆਂ। ਇੰਡੀਪੈਂਡੈਂਟ ਆ ਅਸੀਂ, ਇੰਡੀਪੈਂਡੈਂਟ ਰਹਿਣਾ ਆ। ਜਦੋਂ ਤੁਸੀਂ 18 ਸਾਲ ਦੀਆਂ ਹੁੰਦੀਆਂ ਆ, ਫਿਰ ਇੰਡੀਪੈਂਡੈਂਟ ਕਿਉਂ ਨਹੀਂ ਰਹਿੰਦੀਆਂ? ਤੁਹਾਨੂੰ ਆਪਣੇ ਮਾਂ ਪਿਓ ਤੋਂ ਕਿਉਂ ਨਹੀਂ ਪ੍ਰਾਈਵੇਸੀ ਚਾਹੀਦੀ? ਉਦੋਂ ਇੰਡੀਪੈਂਡੈਂਟ ਰਹਿ ਕੇ ਆਪਣੇ ਘਰ ਬਣਾਓ, ਫਿਰ ਤੁਸੀਂ ਇੰਡੀਪੈਂਡੈਂਟ ਮੁੰਡਾ ਲੱਭੋ, ਫਿਰ ਤੁਸੀਂ ਬਣਦਾ ਤੁਹਾਡਾ ਲੱਭਣਾ। ਫਿਰ ਤੁਸੀਂ ਇੰਡੀਪੈਂਡੈਂਟ ਮੁੰਡਾ ਲੱਭੋ, ਫਿਰ ਤੁਸੀਂ ਫੈਮਿਲੀ ਵਾਲਾ ਮੁੰਡਾ ਨਾ ਲੱਭੋ। ਤੁਸੀਂ ਕਹੋ, ਹਾਂ, ਮੈਂ ਵੀ ਜਦੋਂ 18 ਸਾਲ ਦੀ ਹੋਈ ਸੀ, ਮੈਂ ਵੀ ਆਪਣੀ ਦੁਨੀਆ ਬਣਾਈ ਆ, ਮੈਨੂੰ ਮੁੰਡਾ ਵੀ ਉਹ ਚਾਹੀਦਾ ਆ ਜਿਹਨੇ ਆਪਣੀ ਦੁਨੀਆ ਆਪਣਾ ਬਣਾਇਆ ਹੋਵੇ। ਮੁੰਡਾ ਚਾਹੀਦਾ ਤੁਹਾਨੂੰ ਟੌਪ ਦਾ, ਲੱਖ 2 ਲੱਖ ਡਾਲਰ ਕਮਾਉਣ ਵਾਲਾ, ਤੇ ਰਹਿਣਾ ਮੁੰਡੇ ਦੇ ਘਰ ਅਸੀਂ ਹੈ ਨਹੀਂਗਾ। ਮੁੰਡੇ ਤੋਂ ਬੇਬੀ ਲੈਣਾ ਆ ਤੇ ਮੁੰਡੇ ਨੂੰ ਤੰਗ ਕਰਨਾ ਆ। ਜੇ ਉਹ ਨਾ ਮੰਨਿਆ ਤਾਂ ਪੁਲਿਸ ਕੇਸ ਕਰਾਂਗੇ, ਜੇ ਉਹ ਵੀ ਗੱਲ ਨਾ ਬਣੀ ਤਾਂ ਡਾਈਵੋਰਸ ਲਵਾਂਗੇ। ਆਹ ਕੁਛ ਹੁੰਦਾ ਆ। ਜਿਹੜੇ ਸਿਆਣੇ ਮੁੰਡੇ ਹੁੰਦੇ ਆ, ਉਹਨਾਂ ਨੂੰ ਸਭ ਪਤਾ ਹੁੰਦਾ ਇਹ ਕੀ ਕਰਦੀਆਂ। ਉਹ ਬੇਬੀ ਹੀ ਨਹੀਂ ਲੈਂਦੇ, ਬੈਠੀਆਂ ਰਹਿ ਜਾਂਦੀਆਂ ਫਿਰ ਇੱਦਾਂ ਹੀ, ਕੀ ਹੋਇਆ, ਇਹ ਕੀ ਹੋਇਆ, ਦੇਖਦੀਆਂ ਰਹਿੰਦੀਆਂ। ਪਲਾਨ ਫੇਲ ਹੋ ਜਾਂਦੇ, ਮਾਂ ਪਿਓ ਦੇ ਪਲਾਨ ਫੇਲ ਹੋ ਜਾਂਦੇ ਆ। ਫਿਰ ਮਨ ਘੜਤ ਗੱਲਾਂ ਬਣਾ ਬਣਾ ਕੇ ਲੋਕਾਂ ਨੂੰ ਸੁਣਾਈ ਜਾਂਦੇ ਆ। ਲੋਕੀ ਸਦਾਈ ਨਹੀਂ ਹੈਗੇ। ਲੋਕੀ ਪਿੱਠ ਪਿੱਛੇ ਤੁਹਾਡੇ ਥੁੱਕਦੇ ਮੂੰਹ ਦੇ ਉੱਤੇ, ਕਹਿੰਦੇ ਇੱਕ ਬੈਠੀ, ਦੂਜੀ ਬੈਠੀ, ਤੀਜੀ ਬੈਠੀ, ਹੁਣ ਤੁਹਾਡਾ ਸਾਰਾ ਕੁਛ ਹੀ ਬੈਠਾ ਆ। ਹੁਣ ਆਹ ਸਾਡੇ ਲੋਕਾਂ ਦਾ ਹਾਲ ਇੱਥੇ ਹੋ ਗਿਆ ਆ। Independent, independent. ਕਦੀ ਕਿਸੇ ਨੇ ਇਹ ਤਾਂ ਕਿਹਾ ਨਹੀਂ ਮੇਰੀ ਕੁੜੀ ਜੱਜ ਬਣ ਗਈ ਆ, ਮੈਂ ਆਪਣੀ ਕੁੜੀ ਨੂੰ ਆਹ ਸੰਸਕਾਰ ਦਿੱਤੇ ਹੋ। ਮੈਂ ਇੱਕ ਟਾਕ ਸ਼ੋਅ ਸੁਣਦੀ ਸੀ, ਉਸ ਟਾਕ ਸ਼ੋਅ ਦੇ ਵਿੱਚ ਇੱਕ ਕੁੜੀ ਨੇ ਕਿਹਾ ਕਿ ਮੇਰਾ 2 ਸਾਲ ਹੋ ਗਏ ਵਿਆਹ ਹੋਏ ਨੂੰ, ਮੈਂ ਆਪਣੇ mother in law, father in law, ਆਪਣੇ ਮੇਰੀ ਨਨਾਣ ਹੈ, ਮੇਰੇ ਦੇਵਰ ਆ, ਮੈਂ ਇਕੱਠੀ, ਮੇਰੀ ਦਾਦੀ ਵੀ ਆ, ਮੈਂ ਉਹਨਾਂ ਨਾਲ ਰਹਿੰਦੀ ਹਾਂ। ਅਤੇ ਥੱਲੇ ਕਮੈਂਟ ਪਤਾ ਕੀ ਲਿਖਿਓ ਸੀ? ਤੂੰ ਤਾਂ ਆਪਣੇ ਇਨ-ਲਾਜ਼ ਫੈਮਿਲੀ ਨੂੰ ਪ੍ਰਮੋਟ ਕਰਦੀ ਆ, ਇਹ ਠੀਕ ਨਹੀਂ ਹੈਗਾ, ਤੇਰੀ ਪ੍ਰਾਈਵੇਸੀ ਨਹੀਂ ਹੈਗੀ, ਤੈਨੂੰ ਵੱਖਰੀ ਰਹਿਣਾ ਚਾਹੀਦਾ। ਆ ਛੁੱਟੜਾਂ ਦੇ, ਜਿੰਨੀਆਂ ਛੁੱਟੜਾਂ ਉਹਨਾਂ ਦੇ ਕਮੈਂਟ ਸਾਰੇ ਥੱਲੇ ਆਏ ਹੋ ਸੀਗੇ। ਉਹ ਕਹਿੰਦੀ ਜਦ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਕਾਹਤੇ ਕਮੈਂਟ ਕਰਦੀਆਂ ਇਹ? ਕਿਉਂਕਿ ਉਹ ਆਪ ਨਹੀਂ ਬਸੀਆਂ ਹੁੰਦੀਆਂ, ਇਸ ਕਰਕੇ ਉਹ ਆਪ 10-10 ਮੁੰਡਿਆਂ ਨਾਲ ਤੁਰੀਆਂ ਫਿਰਦੀਆਂ ਆ। ਇਸ ਕਰਕੇ ਆਹ ਇੱਥੇ ਲੋਕਾਂ ਨੇ ਆਪਣੀਆਂ ਕੁੜੀਆਂ ਮੁੰਡਿਆਂ ਦੇ ਹਾਲ ਕਰ ਦਿੱਤੇ ਹੋ ਆ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਚੰਗੀ ਫੈਮਿਲੀ, ਚੰਗੀਆਂ ਫੈਮਲੀਆਂ ਵੀ ਬਹੁਤ ਆ ਇੱਥੇ, ਕੁੜੀਆਂ ਬਹੁਤ ਚੰਗੀਆਂ ਮਿਲਦੀਆਂ, ਜਿਹੜੀਆਂ ਇੰਨੀਆਂ ਖੁਸ਼ ਹੁੰਦੀਆਂ, ਜਿਹੜੀਆਂ ਟੱਬਰਾਂ ਨਾਲ ਬੈਠੀਆਂ। ਉਹ ਕਹਿੰਦੀ ਸਾਨੂੰ ਇੱਦਾਂ ਦੀ ਇੰਜੋਏ ਨਹੀਂ ਜਿੱਦਾਂ ਦੀ ਅਸੀਂ ਆਪਣੀ ਫੈਮਿਲੀ 'ਚ ਨਹੀਂ ਦੇਖੀ, ਜੋ ਅਸੀਂ ਆਪਣੇ ਮਦਰ ਫਾਦਰ ਇਨ ਲਾ ਦੇ ਨਾਲ ਅਸੀਂ ਇੰਜੋਏ ਕਰਦੀਆਂ ਆ। ਸਾਨੂੰ ਕੋਈ ਰੋਕ ਟੋਕ ਨਹੀਂ, ਸਾਨੂੰ ਕੁਛ ਨਹੀਂ ਹੈਗਾ।
ਕੁਛ ਇੱਕ ਪਰਸੈਂਟ ਲੋਕ ਆ ਮਾੜੇ, ਜਿਹੜੇ ਇੱਕ ਨਾ ਕੈਂਸਰ ਦੀ ਤਰ੍ਹਾਂ ਸਾਡੀ ਕਮਿਊਨਿਟੀ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ ਵੜ ਗਏ ਹੋ ਆ। ਕੈਂਸਰ ਦਾ ਵੀ ਇਲਾਜ ਆ, ਕੀਮੋਥੈਰੇਪੀ ਦੇਵੋ ਨਾ, ਉਹਨੂੰ ਵੀ ਦੇ ਦਿੰਦੇ, 15-20 ਸਾਲ ਬੰਦਾ ਜੀ ਸਕਦਾ ਆ। ਪਰ ਐਦਾਂ ਦੀ ਗੰਦੀ ਮੈਂਟੈਲਿਟੀ ਵਾਲੇ ਜਿਹੜੀਆਂ ਫੈਮਲੀਆਂ ਆ ਜਾਂ ਲੋਕ ਆ, ਇਹਨਾਂ ਦਾ ਕੋਈ ਇਲਾਜ ਨਹੀਂ ਹੈਗਾ। ਇਹ ਖੁਦ ਗੰਦੇ ਆ, ਇਹ ਲੋਕਾਂ ਦੇ ਘਰ 'ਚ ਗੰਦ ਪਾਉਂਦੇ ਆ। ਬਚੋ, ਮੈਂ ਅਵੇਅਰ ਕੀਤਾ ਸਾਰਿਆਂ ਨੂੰ, ਆਪਣੇ ਮੁੰਡਿਆਂ ਨੂੰ ਬਚਾਓ। ਕੁੜੀ ਉਹ ਲੱਭ ਕੇ ਲਿਆਓ ਜਿਹੜੀ ਸੰਸਕਾਰੀ ਆ, ਜਿਹੜੀ ਪਰਮਾਤਮਾ ਤੋਂ ਡਰਦੀ ਆ, ਜਿਹੜੀ ਪਰਮਾਤਮਾ ਨੂੰ ਮੰਨਦੀ ਆ, ਕਾਈਂਡਨੈਸ ਆ, ਦਿਲ ਦੀ ਨਰਮ ਆ, ਜਿਹਨੂੰ ਪਤਾ ਰਿਸਪੈਕਟ ਕੀ ਆ, ਮੈਂ ਕਿੱਦਾਂ ਲੋਕਾਂ ਦੀ ਰਿਸਪੈਕਟ ਕਰਨੀ ਆ। ਜਿਹੜੀ ਕੁੜੀ ਆਪਣੇ ਪਿਓ ਦੀ ਰਿਸਪੈਕਟ ਕਰੂਗੀ, ਉਹੀ ਆਪਣੇ ਸਹੁਰਿਆਂ ਦੀ ਰਿਸਪੈਕਟ ਕਰੂਗੀ, ਨਹੀਂ ਤਾਂ ਕਿਸੇ ਕੁੜੀ ਨੇ ਰਿਸਪੈਕਟ ਨਹੀਂ ਕਰਨੀ। ਇਹ ਸਭ ਤੋਂ ਵੱਡੀ ਗੱਲ ਆ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਮੇਰੇ ਭਰਾਵਾਂ ਨੇ ਮੈਨੂੰ ਪਤਾ ਕੀ ਕਿਹਾ ਸੀ? ਤੇਰੇ ਲਈ ਅਸੀਂ ਮਰ ਗਏ ਹਾਂ ਅੱਜ ਤੋਂ, ਜੋ ਤੇਰੀ ਦੁਨੀਆ ਆ ਮੂਹਰੇ ਆ ਹੁਣ। ਦੇਖੋ, 21 ਸਾਲਾਂ ਦੀ ਸੀ ਜਦੋਂ ਮੈਂ ਇੱਥੇ ਆਈ ਹਾਂ, 24 ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ, 35 ਸਾਲ ਹੋ ਗਏ ਰਹਿੰਦੇ ਨੂੰ। ਨੰਬਰ 1 ਜ਼ਿੰਦਗੀ ਕੱਢ ਰਹੇ ਹਾਂ, ਟੌਪ ਦੇ ਨਿਆਣਿਆਂ ਨੂੰ ਪੜ੍ਹਾ ਰਹੇ ਹਾਂ, ਟੌਪ ਦੀਆਂ ਜੋਬਾਂ 'ਤੇ ਨਿਆਣੇ ਲੱਗੇ ਹੋ ਆ। ਜਿਹੜੇ ਮਾਂ ਪਿਆਂ ਨੇ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਹੋ ਆ, ਡੇ 1 ਤੋਂ ਜਿਹੜੀ ਮਾਂ ਆਪਣੇ ਬੱਚੇ ਨੂੰ ਕਹਿੰਦੀ ਹੈ, ਤੂੰ ਰਾਜਾ ਬਣਨਾ, ਤੂੰ ਕਿੰਗ ਬਣਨਾ। ਸਾਡਾ ਛੋਟਾ ਮੁੰਡਾ, ਉਹਨੂੰ ਹਰ ਵੇਲੇ ਕਹੀਦਾ, ਆਰਮੀ ਦਾ ਅਫਸਰ ਬਣ ਜਾ, ਵੱਡਾ ਅਫਸਰ ਬਣ, ਆਪਣੇ ਵੀਰੇ ਤੋਂ ਵੀ ਵੱਡਾ ਅਫਸਰ ਬਣ। ਲੋਕ ਇਹ ਕਹਿਣ, ਆ ਜਾਂਦਾ ਤੇਰਾ ਭਰਾ, ਇਹਦਾ ਭਰਾ ਆ ਇਹ। ਆਹ ਗੱਲਾਂ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਦੱਸਦੇ ਆ, ਸਾਡੇ ਬੱਚੇ ਤਾਂ ਕੋਈ ਮਾਈਂਡ ਨਹੀਂ ਕਰਦੇ ਕਿ ਮੈਂ ਇੰਨਾ ਵੱਡਾ ਅਫਸਰ ਹੋ ਕੇ ਛੋਟੇ ਭਰਾ ਨੂੰ ਮੈਂ ਕਹਿੰਦਾ ਆ। ਉਹ ਖੁਦ ਕਹਿੰਦਾ, ਤੂੰ ਮੇਰੇ ਤੋਂ ਵੀ ਵੱਡਾ ਅਫਸਰ ਬਣ ਕੇ ਦੁਨੀਆ ਵਿੱਚ ਫਿਰਨਾ ਆ। ਲੋਕ ਇਹ ਕਹਿਣ, ਇਹ ਆ ਜਗਦੀਪ ਦਾ, ਜਗਦੀਪ ਇਹਦਾ ਭਰਾ ਆ, ਇੱਦਾਂ ਕਹਿਣ ਲੋਕ। ਮੇਰੇ ਛੋਟੇ ਭਰਾ ਨੂੰ ਲੋਕ ਮੇਰੇ ਤੋਂ ਵੀ ਉੱਤੇ ਦੇਖਣ। ਆਹ ਮੈਂਟੈਲਿਟੀਆਂ ਹੋਣੀਆਂ ਚਾਹੀਦੀਆਂ ਘਰਾਂ ਦੇ ਵਿੱਚ। ਤੁਸੀਂ ਲੋਕਾਂ ਨੇ ਸ਼ਰਾਬਾਂ, ਕਲੱਬਾਂ, ਪੱਬਾਂ 'ਚ ਆਪਣੀਆਂ ਕੁੜੀਆਂ, ਦੁਰ ਫਿੱਟੇ ਮੂੰਹ ਇੱਦਾਂ ਦੀਆਂ ਮਾਵਾਂ ਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡੀਆਂ ਧੀਆਂ ਅੰਦਰ ਸੁੱਤੀਆਂ ਕਿ ਨਹੀਂ ਸੁੱਤੀਆਂ। ਚੰਗੇ ਮੁੰਡੇ ਲੱਭ ਕੇ ਚੰਗੀਆਂ ਫੈਮਲੀਆਂ ਦੇ ਬੇੜੇ ਗਰਕ ਕਰਨ ਡਈਆਂ ਆ। ਇਹਨਾਂ ਨੂੰ ਸੁਸਾਇਟੀ 'ਚੋਂ ਬਾਹਰ ਕੱਢ ਦੇਣਾ ਚਾਹੀਦਾ ਇਹਨਾਂ ਲੋਕਾਂ ਨੂੰ। ਬਸ ਇੰਨਾ ਹੀ ਮੇਰਾ ਅੱਜ ਬਲੌਗ ਸੀਗਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਸਾਰਿਆਂ ਨੂੰ, ਸੋ ਅਵੇਅਰ ਹੋਵੋ, ਆਪਣੇ ਮੁੰਡਿਆਂ ਨੂੰ ਬਚਾਓ। ਜਦੋਂ ਵਿਆਹ ਹੋ ਜਾਂਦੇ ਆ, ਡਾਈਵੋਰਸ ਹੋ ਜਾਂਦੇ ਆ, ਜਦੋਂ ਬੱਚੇ ਹੋ ਜਾਂਦੇ ਆ, ਸਾਰੀ ਉਮਰ 18-18 ਸਾਲ ਤੱਕ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇਹ ਬਹੁਤ ਪਲੈਨਿੰਗ ਦੇ ਨਾਲ ਤੁਹਾਡੇ ਕੋਲੋਂ ਪੈਸੇ ਲਏ ਜਾਂਦੇ ਆ। ਹੁਣ ਦੀਆਂ ਕੁੜੀਆਂ ਇਸ ਵੇਲੇ, ਹੁਣ ਦੀਆਂ ਕੁੜੀਆਂ, ਕੁੜੀਆਂ ਦੀਆਂ ਮਾਵਾਂ ਸਭ ਰਲ ਕੇ ਇਹ ਪਲਾਨ ਬਣਾ ਕੇ ਤੁਹਾਡੇ ਉੱਤੇ ਇਹ ਸਾਰਾ ਕੁਛ ਕਰ ਰਹੇ ਆ। ਚੰਗੇ ਮੁੰਡਿਆਂ ਨੂੰ ਬਿਠਾ ਕੇ ਸਮਝਾਓ ਕਿ ਉਹ ਕੁੜੀ ਘਰ ਵਿੱਚ ਲੈ ਕੇ ਆਉਣੀ ਆ ਜਿਹੜੀ ਤੇਰੀ, ਤੇਰੇ ਮਾਂ ਪਿਓ ਦੀ ਰਿਸਪੈਕਟ ਕਰੇ।
ਇੰਨੇ ਮੁੰਡੇ ਵੀਕ ਹੋ ਗਏ ਆ ਹੁਣ ਇਸ ਵੇਲੇ, ਇਹਨਾਂ ਨੇ ਯੋਧਾ ਜੰਮਣੇ ਆ। ਇਹ ਯੋਧਾ ਜੰਮ ਜਾਊਗੀਆਂ ਜਿਹੜੀਆਂ ਸ਼ਰਾਬਾਂ ਪੀਂਦੀਆਂ ਆ? ਹੁਣ ਯੋਧਾ ਜੰਮਣੇ ਨਾ ਮਾਵਾਂ ਨੇ, ਜਿਹੜੀਆਂ ਕਲੱਬਾਂ 'ਚ ਤੁਰੀਆਂ ਫਿਰਦੀਆਂ ਆ। ਇਹ ਤਾਂ ਚੱਕਰਵਿਊਆਂ 'ਚ ਬੈਠੀਆਂ ਆ, ਮਾਵਾਂ ਬੈਠੀਆਂ ਚੱਕਰਵਿਊ ਬਣਾਈ ਜਾਂਦੀਆਂ ਫੋਨਾਂ 'ਤੇ, ਮੈਸੇਜਾਂ ਦੇ ਉੱਤੇ ਚੱਕਰਵਿਊ ਪੜ੍ਹੀ ਜਾਂਦੀਆਂ ਕੁੜੀਆਂ ਮੂਹਰੇ, ਉਹ ਚੱਕਰਵਿਊ ਸਹੁਰਿਆਂ ਦੇ ਘਰਾਂ 'ਚ ਚਲਾਈ ਜਾਂਦੀਆਂ। ਜਿਹੜੇ ਅਕਲਮੰਦ ਹੁੰਦੇ ਆ ਨਾ, ਚੱਕ ਕੇ ਬਾਹਰ ਮਾਰਦੇ ਆ। ਚੱਕੋ ਆਪਣੇ ਡੰਗਰ, ਵਿਆਹੋ ਇਹਨਾਂ ਨੂੰ। ਜਿਹੜੀ ਇੱਕ ਘਰ ਨਹੀਂ ਬਸੀ ਨਾ, ਉਹ ਦੁਨੀਆ ਵਿੱਚ ਕਿਤੇ ਵੀ ਨਹੀਂ ਬਸਣੀ, ਇਹ ਦੇਖ ਲਿਓ ਤੁਸੀਂ। ਇੱਥੇ ਕੁੜੀਆਂ ਨੂੰ ਨਾ ਧੰਦਾ ਕਰਨ ਵਾਲੀਆਂ ਕਹਿਣ ਲੱਗ ਪਏ ਹੁਣ ਸਾਰੇ। ਕਹਿੰਦੇ ਇੱਥੇ ਸਰੀ, ਬਰੈਂਪਟਨ ਹੋਇਆ, ਜਿੱਥੇ ਜਾ ਕੇ ਦੇਖ ਲਓ, ਆਹ ਹੀ ਗੰਦ ਪਿਆ ਪਿਆ ਆ। ਦੇਖਣ ਨੂੰ ਮੁੰਡੇ ਕਹਿੰਦੇ ਜੀਅ ਨਹੀਂ ਕਰਦਾ ਇਹਨਾਂ ਕੁੜੀਆਂ ਨੂੰ, ਥੂ ਕਰਦੇ ਆ ਮੁੰਡੇ। ਹੁਣ ਕੋਈ ਵੀ ਦੇਖ ਲਓ, ਟੀਵੀਆਂ 'ਤੇ ਟਾਕ ਸ਼ੋਅ ਦੇਖ ਲਓ, ਆ ਟਿਕਟੋਕ ਦੇਖ ਲਓ, ਹਰ ਕੁੱਤੇ ਥਾਂ 'ਤੇ ਇਹੀ ਲਿਖਿਆ ਆ। ਮੈਂ ਇੱਕ ਗੱਲ ਮੁੰਡਿਓ ਕਹੂੰਗੀ, ਜੇ ਤੁਸੀਂ ਆਪਣੇ ਮਾਂ ਪਿਓ ਦੀ ਰਿਸਪੈਕਟ ਨਹੀਂ ਨਾ ਕੀਤੀ, ਤੁਸੀਂ ਕੁੱਤਿਆਂ ਵਾਂਗ ਰੁਲਦੇ ਫਿਰਨਾ। ਅੱਜ ਤੁਹਾਡੇ ਮਾਂ ਪਿਓ ਦੀ ਰਿਸਪੈਕਟ ਨਹੀਂ ਕਰੂਗੀ ਨਾ, ਕੱਲ੍ਹ ਨੂੰ ਤੁਹਾਨੂੰ ਇਹਨਾਂ ਨੇ ਚੱਕ ਕੇ ਮੱਖਣ 'ਚੋਂ ਵਾਲ ਬਾਹਰ ਮਾਰਨਾ। ਇੱਦਾਂ ਮਾਰਦੀਆਂ ਇਹ। ਇਹਨਾਂ ਨੂੰ ਨਹੀਂ ਕੋਈ ਫਰਕ, ਇੱਕ ਮੁੰਡਾ, ਦੋ ਮੁੰਡਾ, ਤਿੰਨ ਮੁੰਡਾ, ਚਾਰ ਮੁੰਡਾ, 10 ਆ ਜਾਣ, ਕੋਈ ਨਹੀਂ, ਕੋਈ ਨਹੀਂ। ਨਹੀਂ ਬਸੀਆਂ ਤਾਂ ਵੀ ਕੋਈ ਗੱਲ ਨਹੀਂ। ਇੱਥੇ ਮਾਵਾਂ ਕਹਿੰਦੀਆਂ ਕੋਈ ਨਹੀਂ ਜੇ ਤਿੰਨ ਚਾਰ ਮੁੰਡਿਆਂ ਨਾਲ ਫਿਰ ਲਿਆ, ਆਹ ਕਹਿੰਦੀਆਂ। ਉਹਨਾਂ ਨੂੰ ਇਹ ਨਹੀਂ ਪਤਾ ਉਹਨਾਂ ਨੂੰ ਕਹਿੰਦੇ ਕੀ, ਉਹਨਾਂ ਨੂੰ ਕਹਿੰਦੇ ਆ ਪ੍ਰੋਸਟੀਟਿਊਟ। ਜਿਹੜੀਆਂ ਚਾਰ ਚਾਰ ਮੁੰਡਿਆਂ ਨਾਲ ਫਿਰਦੀਆਂ, ਉਹਨਾਂ ਨੂੰ ਆਹ ਕਹਿੰਦੇ ਆ। ਇਹ ਵੀ ਸੁਣ ਲਓ, ਇਹ ਕਹਿੰਦੇ ਆ ਕੁੜੀਆਂ ਨੂੰ ਮੁੰਡੇ। ਜਿਹੜੇ ਫਿਰ ਚੰਗੇ ਘਰਾਂ ਦੇ ਮੁੰਡੇ ਹੁੰਦੇ, ਚੰਗੀਆਂ ਕੁੜੀਆਂ ਲੱਭ ਕੇ, ਸੰਸਕਾਰੀ ਕੁੜੀਆਂ, ਬਹੁਤ ਕੁੜੀਆਂ ਚੰਗੀਆਂ ਆ, ਬਹੁਤ ਫੈਮਲੀਆਂ ਚੰਗੀਆਂ। ਮੈਂ ਸਲਿਊਟ ਹੈ ਉਹਨਾਂ ਮਾਂ ਪਿਓ ਨੂੰ ਜਿਹੜੀਆਂ ਕੁੜੀਆਂ ਇੰਨੀਆਂ ਚੰਗੀਆਂ ਆ, ਅੱਜ ਪਲੇਨ ਚਲਾਉਂਦੀਆਂ ਆ, ਰੋਕਟ 'ਤੇ ਬੈਠੀਆਂ ਆ, ਡਾਕਟਰ ਬਣੀਆਂ ਆ, ਲਾਇਰ ਬਣੀਆਂ ਆ। ਉਹਨਾਂ ਕੋਲ ਇਹ ਟਾਈਮ ਸੀ ਲਫੰਡਰਪਨ ਦਾ? ਉਹਨਾਂ ਨੂੰ ਪਤਾ ਅਸੀਂ ਜ਼ਿੰਦਗੀ ਬਣਾਉਣਾ ਸੀ, ਕੁਈਨ ਬਣਨਾ। ਕੁਈਨ ਨੂੰ ਫਿਰ ਕਿੰਗ ਮਿਲਦਾ। ਇਹ ਲਫੰਡਰਾਂ ਚਾਰ ਚੁਫੇਰੇ ਮੂੰਹ ਮਾਰ ਕੇ ਕਿੰਗ ਲੱਭਦੀਆਂ ਆ, ਕਿਉਂਕਿ ਯੋਧਾ ਜੰਮਣੇ ਹੁੰਦੇ ਨਾ ਇਹਨਾਂ ਨੇ। ਡੈਵਲ, ਚੜੇਲਾਂ, ਭੂਤ ਜੰਮਦੀਆਂ ਇਹ ਫਿਰ। ਅੱਜ ਦੇ ਸਮੇਂ ਵਿੱਚ ਮਾਵਾਂ, ਪਿਓ, ਭੈਣਾਂ, ਇਹ ਤਿੰਨ ਚੀਜ਼ਾਂ ਆ, ਬੰਦੇ ਆ ਜਿਨ੍ਹਾਂ ਦੇ ਮੈਂ ਨਾਂ ਲੈਂਦੀ ਹਾਂ, ਇਹਨਾਂ ਨੇ ਤੁਹਾਡੇ ਘਰਾਂ ਦੀ ਬਰਬਾਦੀ ਕਰਦੇ ਆ। ਜਦੋਂ ਕੁੜੀ ਦਾ ਵਿਆਹ ਹੋ ਗਿਆ, ਮਾਂ ਪਿਓ ਦਾ ਹੱਕ ਹੀ ਨਹੀਂ ਬਣਦਾ ਕੁੜੀ ਦੇ ਘਰ ਜਾਣਾ। ਉਹਨੇ ਆਪਣੀ ਦੁਨੀਆ ਬਣਾਉਣੀ, ਉਹਨੇ ਆਪਣਾ ਘਰ ਰਹਿਣਾ ਆਪਣੇ ਸਹੁਰਿਆਂ ਦੇ ਵਿੱਚ, ਆਪਣੇ ਆਦਮੀ ਦੇ ਨਾਲ। ਉਹਨੂੰ ਕਹਿੰਦੇ ਆ ਇੰਡੀਪੈਂਡੈਂਟ। ਤੁਸੀਂ ਬੱਚਾ ਕਿਸੇ ਦੀ ਅਮਾਨਤ ਆ। ਤੁਸੀਂ ਆਪਣੀਆਂ ਕੁੜੀਆਂ ਨੂੰ ਯੂਜ਼ ਕਰਕੇ ਪਹਿਲਾਂ ਤੁਹਾਡੇ ਆਪਣੇ ਘਰਾਂ 'ਚ ਅੱਗ ਲੱਗੀ ਉਹ, ਫਿਰ ਤੁਸੀਂ ਕੁੜੀ ਦੇ ਘਰ ਅੱਗ ਲਾ ਕੇ ਤੁਸੀਂ ਨਰਕਾਂ 'ਚ ਵੀ ਨਹੀਂ ਤੁਹਾਨੂੰ ਥਾਂ ਮਿਲਣਾ। ਇਹ ਬਾਣੀ 'ਚ ਵੀ ਲਿਖਿਆ ਆ, ਜਿਹੜੇ ਮਾਂ ਪਿਓ ਆਪਣੀ ਕੁੜੀ ਦੇ ਘਰ ਦਖਲ ਦਿੰਦੇ ਆ ਨਾ, ਉਹ ਨਰਕ ਕੁੰਟ 'ਚ ਵੀ ਨਹੀਂ ਉਹਨਾਂ ਨੂੰ ਥਾਂ ਮਿਲਦੀ। ਕਿਸੇ ਦਾ ਘਰ ਤੋੜਨਾ, ਉਹਨੂੰ ਨਰਕ ਕੁੰਟ 'ਚ ਵੀ ਨਹੀਂ ਥਾਂ ਮਿਲਦੀ।
ਇਹ ਸੀ ਅੱਜ ਮੇਰਾ ਛੋਟਾ ਜਿਹਾ ਬਲੌਗ। ਮਿਲਦੀ ਹਾਂ ਤੁਹਾਨੂੰ ਮੈਂ ਨੈਕਸਟ ਬਲੌਗ ਦੇ ਵਿੱਚ। ਮੇਰੀ ਐਨਰਜੀ ਬਹੁਤ ਲੱਗ ਗਈ ਆ। ਸੋ ਜ਼ਰੂਰ ਅਵੇਅਰ ਹੋਵੋ, ਬਚਾਓ ਆਪਣੇ ਮੁੰਡਿਆਂ ਨੂੰ। ਮੁੰਡਿਓ, ਤੁਸੀਂ ਵੀ ਮੇਰੇ ਬਲੌਗ ਦੇਖ ਕੇ ਇਹਨਾਂ ਨੂੰ ਸ਼ੇਅਰ ਕਰਿਆ ਕਰੋ, ਕੁਛ ਨਾ ਕੁਛ ਮੇਰੀਆਂ ਗੱਲਾਂ ਤੋਂ ਸਿੱਖਿਆ ਕਰੋ। ਅਸੀਂ ਇੱਥੇ ਜ਼ਿੰਦਗੀ ਕੱਢੀ ਆ ਬੱਚਿਓ, ਸੋ ਚੰਗੀਆਂ ਗੱਲਾਂ ਸੁਣੋ। ਜੇ ਤੁਹਾਨੂੰ ਮੇਰੀ ਕੋਈ ਚੰਗੀ ਗੱਲ ਨਹੀਂ ਲੱਗਦੀ, ਉਹ ਨਾ ਸੁਣਿਆ ਕਰੋ। ਜਿਹੜੀ ਚੰਗੀ ਲੱਗਦੀ ਆ, ਉਹਨੂੰ ਜ਼ਰੂਰ ਸੁਣੋ। ਤੁਹਾਡਾ ਭਵਿੱਖ ਆ, ਤੁਹਾਡੀ ਲਾਈਫ ਆ, ਤੁਸੀਂ ਆਪਣੀ ਦੁਨੀਆ ਬਣਾਉਣੀ ਆ। ਮੈਂ ਤਾਂ ਸਿਰਫ ਤੁਹਾਨੂੰ ਵਿਚਾਰ ਦੇ ਸਕਦੀ ਹਾਂ, ਬਾਕੀ ਮੈਂ ਕੁਛ ਨਹੀਂ ਕਰ ਸਕਦੀ। Thank you so much.